ਮਾਨਯੋਗ ਡੀਆਈਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਬਾਰਡ ਰੇਂਜ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਜੀ ਵੱਲੋਂ ਜੋ ਅੰਮ੍ਰਿਤਸਰ ਦੇ ਹਾਤੀ ਜਲੇ ਦੇ ਵਿੱਚ ਗੈਰ ਸਮਾਜਿਕ ਕੰਸਲਰ ਦੇ ਖਿਲਾਫ ਜਿਹੜੀ ਮੁਹਿੰਮ ਚੜੀ ਹੋਈ ਆ ਉਹਦੇ ਸਬੰਧ ਦੇ ਵਿੱਚ ਕੱਲ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਸਬ-ਇੰਸਪੈਕਟਰ ਸਕੰਦਰ ਸਿੰਘ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ ਜ ਜਦੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀ ਪਿੰਡ 30 ਪਿੰਡ ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਤ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਇੱਕ ਜੰਦਾ ਗ੍ਰਨੇਡ 30 ਬੋਰ ਦਾ ਪਿਸਤਲ ਤੇ 10 ਜੰਦਾ ਰਾਉਂਡ ਜਿਹੜੇ ਆ ਉਹ ਬਰਾਮਦ ਕੀਤੇ ਆ ਜੋ ਮਡਲੀ ਪੁੱਛ ਗਿਆ ਸੀਦੇ ਵਿੱਚ ਜਿਹੜਾ ਇਹ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਹਰਿੰਦਰ ਸਿੰਘ ਰਹਿੰਦਾ ਤੇ ਇੱਕ ਯੂਕੇ ਦੇ ਵਿੱਚ ਤਰਮਾ ਸੰਧੂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਹਾ ਸੀ ਇਹਦੇ ਪਹਿਲਾਂ ਕੋਈ ਪਰਚਾ ਵਗੈਰਾ ਦੇ ਦਰਜ ਨਹੀਂ ਹੈਗਾ ਪਰ ਹੁਣ ਤੱਕ ਇਹ ਕਿੰਨਾ ਅਸਲਾ ਮਗਾ ਚੁੱਕਿਆ ਵਾ ਤੇ ਹੋਰ ਕਿਹੜੇ ਕਿਹੜੇ ਇਹਦੇ ਨਾਲ ਦੇ ਜਿਹੜੇ ਉਹ ਸਾਥੀ ਨੇ ਇਸ ਬੰਦੀ ਜਿਹੜੀ ਆ ਉਹ ਰਿਮਾਂਡ ਲੈ ਕੇ ਨੰਗਾਈ ਨਾਲ ਪੁੱਛਗਿਸ਼ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਹੜੇ ਅਮਰਸਰ ਦੇ ਵਿੱਚੋਂ ਪਹਿਲਾਂ ਵੱਖ ਵੱਖ ਜਾਗਰ ਤੋਂ ਗਰਦੇ ਫਟੇ ਹੋਏ ਨੇ ਜਾਂ 90 ਗੇ ਉਹਨਾਂ ਦੇ ਨਾਮ ਕੋਈ ਤਾਂ ਜੁੜਿਆ ਇਸ ਬੰਦੇ ਦਾ ਮਲਕੀਤ ਸਿੰਘ ਪੂਰਾ ਆ ਵੇਖੋ ਹੋ ਵੀ ਸਕਦਾ ਵਾ ਪਰ ਮੈਂ ਤੁਹਾਨੂੰ ਇਸ ਵੇਲੇ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦੇ ਸਕਦਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਪੁੱਛਗਿਸ਼ ਕਰਕੇ ਤੇ ਜਰੂਰ ਇਸ ਐਂਗਲ ਤੇ ਪਹੁੰਚਿਆ ਜਾਊਗਾ ਸਰ ਹਰੀਦਰ ਸਿੰਘ ਵਿਦੇ ਦੀ ਗੱਲ ਕਰੀ ਜੇ ਵਾਕ ਰੋਕ ਜਗਾ ਤੇ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕਾਰ ਕਰ ਚੁੱਕਾ ਹੈ ਕਿ ਕਦੋਂ ਤੋਂ ਗੱਦੀ ਗੱਲ ਹੋ ਰਹੀ ਸੀ ਇਹ ਵੇਖੋ ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਇੱਥੇ ਪਹਿਲਾ ਪਰਚਾ ਕੋਈ ਦਰਜ ਨਹੀਂ ਹੈਗਾ ਪੁਰਾਣਾ ਤੇ ਇਹ ਹੁਣ ਰਿਮਾਂਡ ਤੋਂ ਬਾਅਦ ਜਿਹੜਾ ਵਾ ਉਹ ਪੁਸ਼ਕਿਸ਼ ਦੇ ਵਿੱਚ ਇਸ ਸੰਬੰਧੀ ਜਿਹੜਾ ਖਲਾਸਾ ਹੋਊਗਾ